ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਚਿੱਚੜਾਂ ਦੀ ਬਿਮਾਰੀਆਂ ਦੇ ਕੇਸ ਆਉਣੇ ਸ਼ੁਰੂ ਹੋ ਗਏ ਆ। ਆਪਣੀਆਂ ਹੁਣ ਅਗਲੀਆਂ ਪੰਜ ਸੱਤ ਵੀਡੀਓ ਚਿੱਚੜਾਂ ਬਾਰੇ ਹੋਣਗੀਆਂ। ਬੜੀ ਬੜੇ ਕੇਸਾਂ 'ਚ ਮੈਂ ਦੇਖਦਾ ਵੀ ਚਿੱਚੜਾਂ ਵਾਲੇ ਮਸਲੇ ਨਾ ਬਹੁਤ ਗੰਭੀਰ ਹੋ ਗਏ ਆ ਪੰਜਾਬ 'ਚ ਖਾਸ ਕਰਕੇ। ਇਹਦੇ ਵਿੱਚ ਕੀ ਹੁੰਦਾ ਹੈ ਵੀ ਬਹੁਤ ਸਾਰੇ ਮਸਲਿਆਂ ਦੀ ਜੜ ਹੈ ਜਿਹੜੀ ਉਹ ਇੱਥੇ ਆ ਕੇ ਫਸ ਜਾਂਦੀ ਹੈ ਔਰ ਬਹੁਤ ਵੱਡਾ ਘਾਟਾ ਪੈਂਦਾ ਹੈ। ਬਿਮਾਰੀਆਂ ਜਿਹੜੀਆਂ ਹੈਗੀਆਂ, ਪੀਡੀਆਰ ਰੋਗ ਹੈ, ਐਨਾਪਲਾਜ਼ਮਾ, ਥਲੇਰੀਆ ਹੈ, ਕਨੇਡੂ ਰੋਗ ਹੈ, ਲੋਹ ਮੂਤਨ ਹੈ ਤੇ ਜਾਂ ਸਰਾ ਰੋਗ ਹੈ, ਇਹ ਚਾਰਾਂ ਦਾ ਇਲਾਜ ਵੱਡੀਆਂ ਗਲਤੀਆਂ ਲੋਕ ਕਰਦੇ ਆ ਵਾਰ-ਵਾਰ ਮਾਹਰਾਂ ਦੇ ਕਹਿਣ ਦੇ ਬਾਵਜੂਦ ਵੀ। ਪੰਜ ਗੱਲਾਂ ਤੁਹਾਨੂੰ ਮੈਂ ਕੰਮ ਦੀਆਂ ਦੱਸੂੰਗਾ ਅੱਜ। ਜੇ ਤੁਸੀਂ ਪੰਜੇ ਗੱਲਾਂ ਅਪਣਾ ਲਈਆਂ ਤਾਂ ਫਿਰ ਪਸ਼ੂ ਮਰਦਾ ਨਹੀਂ ਇਹਦੇ ਵਿੱਚ। ਸੋ ਕੀ ਕੀ ਨੇ ਪੰਜ ਗੱਲਾਂ, ਧਿਆਨ ਨਾਲ ਅੱਜ ਦੀ ਵੀਡੀਓ ਸੁਣਿਓ, ਬੜੇ ਤੁਹਾਡੇ ਕੰਮ ਦੀਆਂ ਗੱਲਾਂ ਹੋਣਗੀਆਂ ਇਹ 'ਚ। ਪਹਿਲੀ ਗੱਲ, ਜਿਹੜੇ ਪਸ਼ੂ ਪੂਰਾ ਦੁੱਧ ਨਹੀਂ ਦੇ ਰਹੇ ਇਸ ਵੇਲੇ, ਲਾਲਾਂ ਸਿੱਟ ਰਹੇ ਆ, ਉਹਨਾਂ ਦਾ ਸੀ ਬੀ ਸੀ ਟੈਸਟ ਕਰਾਓ। ਸੀ ਬੀ ਸੀ ਟੈਸਟ ਜਿਹੜਾ ਹੈਗਾ ਬੜਾ ਸਿੰਪਲ ਟੈਸਟ ਹੈ, ਕਿਤੋਂ ਵੀ ਪਿੰਡ ਦੀ ਲੈਬੋਰਟਰੀ ਤੋਂ, ਪੋਲੀਕਲੀਨਿਕ ਤੋਂ, ਗੁੜਵਾਸੂ ਤੋਂ, ਆਰ ਡੀ ਡੀ ਐਲ ਤੋਂ, ਜਿੱਥੋਂ ਹੁੰਦਾ ਉੱਥੋਂ ਕਰਵਾਓ। ਜਿਨ੍ਹਾਂ ਦਾ ਖੂਨ ਘੱਟ ਆ ਰਿਹਾ, ਖਾਸ ਕਰਕੇ ਚੰਗੀਆਂ ਦੋਗਲੀਆਂ ਗਾਵਾਂ ਦਾ, ਉਹਨਾਂ ਵੱਲ ਤੁਰੰਤ ਧਿਆਨ ਦਿਓ। ਜਿਹੜੇ ਘਰਾਂ 'ਚ ਰੂੜੀਆਂ ਨੇੜੇ ਨੇ, ਸੌ ਫੁੱਟ ਦੇ ਵਿੱਚ ਵਿੱਚ ਰੂੜੀਆਂ ਨੇ ਡੰਗਰਾਂ ਦੇ, ਪਸ਼ੂਆਂ ਦੇ, ਮੱਝਾਂ ਵਾਲੇ ਖਾਸ ਕਰਕੇ ਜਿਹੜੇ ਵੀਰ ਹੈਗੇ ਜਿਨ੍ਹਾਂ ਨੇ ਖੇਤਾਂ 'ਚ ਡੇਰਿਆਂ 'ਚ ਪਸ਼ੂ ਰੱਖੇ ਹੋਏ ਹੈ, ਉਹ ਸਾਵਧਾਨ ਹੋ ਜਾਓ, ਪੰਗੇ ਪੈਣੇ ਸ਼ੁਰੂ ਹੋ ਗਏ ਹੈ ਬਹੁਤ ਜ਼ਿਆਦਾ। ਦੂਜੀ ਗੱਲ, ਦਵਾਈ ਜਿਵੇਂ ਇਹ 'ਚ ਆਮ ਤੌਰ ਤੇ ਆਕਸੀਟੈਟਰਾਸਾਈਕਲਿਨ ਲੱਗਦੀ ਹੈ ਜਾਂ ਹੋਰ ਵੀ ਕਈ ਐਂਟੀਬਾਇਓਟਿਕ ਹੈਗੇ ਜਿਹੜੇ ਕਾਮਯਾਬ ਨੇ, ਗਲੂਕੋਸ ਹੈ ਜਿਵੇਂ ਇਹਦੇ ਵਿੱਚ ਡੀ ਐਨ ਐਸ ਲੱਗਦੀ ਹੈ ਅਕਸਰ। ਪੰਜ ਦਿਨ ਇਲਾਜ ਕਰਵਾਉਣਾ ਹੀ ਕਰਵਾਉਣਾ, ਪੰਜ ਦਿਨ ਮਤਲਬ ਪੰਜ ਦਿਨ। ਤੀਜੇ ਦਿਨ ਪਸ਼ੂ ਅਕਸਰ ਠੀਕ ਹੋ ਜਾਂਦਾ, ਲੋਕੀ ਇਲਾਜ ਛੱਡ ਦਿੰਦੇ ਆ, ਦੁਬਾਰਾ ਉਦੋਂ ਜ਼ਿਆਦਾ ਵੱਧ ਕੇ ਬਿਮਾਰੀ ਆਉਂਦੀ ਹੈ। ਪੰਜ ਦਿਨ ਇਲਾਜ ਕਰਾਉਣਾ ਹੀ ਕਰਾਉਣਾ, ਕੋਈ ਮਤਲਬ ਨਹੀਂ ਹੈਗਾ, ਖਰਚਾ ਹੋਣਾ ਹੀ ਹੋਣਾ। ਪਹਿਲਾਂ ਪਰਹੇਜ਼ ਕਰ ਲਓ, ਨਹੀਂ ਕਰੋਗੇ ਤਾਂ ਫਿਰ ਖਰਚਾ ਹੀ ਹੋਣਾ ਹੋਣਾ। ਤੀਜੇ ਨੰਬਰ ਤੇ ਵਿਟਾਮਿਨ ਸੀ ਹੈ ਜਿਹੜਾ, ਵਿਟਾਮਿਨ ਸੀ ਦਾ ਬਹੁਤ ਵੱਡਾ ਰੋਲ ਹੈ। ਪੰਦਰਾਂ ਵੀਹ ਪੱਚੀ ਦਿਨ ਟੀਕੇ ਆਉਂਦੇ ਆ, ਪਾਊਡਰ ਆਉਂਦਾ, ਆਮਲਾ ਪਾਊਡਰ ਆਉਂਦਾ, ਆਮਲੇ ਔਲੇ ਖਵਾ ਲਓ, ਇਹ ਖਵਾਉਣੇ ਖਵਾਉਣੇ, ਨਹੀਂ ਖਵਾਓਗੇ ਨਹੀਂ ਪਸ਼ੂ ਠੀਕ ਹੋਊਗਾ। ਮਾਹਰ ਦੱਸਦੇ ਆ ਵੀ ਇਹ ਚੀਜ਼ਾਂ ਦਾ ਬਹੁਤ ਵੱਡਾ ਰੋਲ ਹੈ। ਚੌਥੇ ਨੰਬਰ ਤੇ ਲਘੂ ਤੱਤ ਜਿਹੜੇ ਹੈਗੇ, ਜ਼ਿੰਕ ਹੈ, ਕਾਪਰ ਹੈ, cobalt, manganese, iodine, iron, chromium ਹੈ, ਸਲੀਨੀਅਮ ਹੈ, ਏ ਡੀ ਥ੍ਰੀ ਦੇ ਟੀਕੇ ਹੈ, ਪਸ਼ੂ ਨੂੰ ਜ਼ਰੂਰ ਲਵਾਓ। ਜਦੋਂ ਬੁਖਾਰ ਕੰਟਰੋਲ ਹੋ ਜੇ ਉਦੋਂ ਬਾਅਦ ਇਹ ਟੀਕੇ ਜ਼ਰੂਰ ਲਵਾਓ। ਔਰ ਪਾਊਡਰ ਜਿਹੜਾ ਹੈਗਾ ਉਹ ਪਹਿਲੇ ਦਿਨ ਤੋਂ ਸ਼ੁਰੂ ਕਰ ਦਿਓ, ਦਸ ਗ੍ਰਾਮ ਪਾਊਡਰ ਜਿਹੜਾ ਹੈਗਾ ਉਹ ਦਿਓ। ਬਹੁਤ ਸਾਰੇ ਪ੍ਰੋਡਕਟ ਆਉਂਦੇ ਆ, ਵਧੀਆ ਪ੍ਰੋਡਕਟ ਬਹੁਤ ਸਾਰੇ ਆਉਂਦੇ ਆ, ਆਪਾਂ ਆਉਣ ਵਾਲੇ ਸਮੇਂ ਚਰਚਾ ਕਰਾਂਗੇ। ਇਹ ਬਹੁਤ ਵੱਡੀ ਗੇਮ ਹੈ। ਪਹਿਲਾਂ ਬੁਖਾਰ ਕੰਟਰੋਲ ਕਰਨਾ, ਫਿਰ ਬੁਖਾਰ ਕੰਟਰੋਲ ਤੋਂ ਬਾਅਦ ਰਿਕਵਰੀ ਕਰਾਉਣੀ ਪਸ਼ੂ ਦੀ, ਇਹਦਾ ਬਹੁਤ ਵੱਡਾ ਯੋਗਦਾਨ। ਨਹੀਂ ਕਰੋਗੇ ਨਹੀਂ ਮਸਲਾ ਹੱਲ ਹੋਣਾ ਹੈਗਾ, ਬਾਰ-ਬਾਰ ਬਾਰ-ਬਾਰ ਅਟੈਕ ਹੋਊਗਾ, ਵੈਕਸੀਨੇਸ਼ਨ ਫੇਲਰ ਹੋਊਗਾ, ਬਹੁਤ ਸਾਰੀਆਂ ਸਮੱਸਿਆਵਾਂ ਆਉਣਗੀਆਂ, ਕਿਉਂਕਿ ਵੈਕਸੀਨੇਸ਼ਨ ਦਾ ਦੌਰ ਹੈ, ਪਿੱਛੇ ਆਪਾਂ ਗੱਲ ਕੀਤੀ ਉਹਦੇ ਬਾਰੇ। ਪੰਜਵੀਂ ਗੱਲ ਜਿਹੜੀ ਬਹੁਤ ਜ਼ਰੂਰੀ ਹੈ, ਪਸ਼ੂ ਦਾ ਗਲੂਕੋਸ ਲੈਵਲ ਘਟਣ ਤੋਂ ਰੋਕਣਾ। ਮਰੂਗਾ ਪਸ਼ੂ ਜਿਹੜਾ ਜਿਹਦੀ ਸ਼ੂਗਰ ਲੈਵਲ ਘਟੂਗੀ। ਕਿਵੇਂ ਰੋਕਣਾ? ਕਿਲੋ ਸਵਾ ਕਿਲੋ ਗੁੜ ਖਵਾਓ ਪਸ਼ੂ ਨੂੰ, ਗੱਭਣ ਹੈ ਤਾਂ ਵੀ ਖਵਾਓ। ਲੋਕ ਨਾ ਗਰਮ ਗਰਮ ਕਰਦੇ ਰਹਿੰਦੇ ਆ ਸਾਰੀ ਸਰਦੀ ਲੋਕਾਂ ਦੀ, ਮੈਂ ਇਹ ਦੇਖਦੇ ਗੱਲਾਂ ਸੁਣਦੇ ਲੰਘ ਗਈ ਜੀ, ਗਰਮ ਹੈ ਗਰਮ ਹੈ। ਕੋਈ ਗਰਮ ਗੁਰਮ ਦਾ ਚੱਕਰ ਨਹੀਂ ਹੁੰਦਾ ਹੈਗਾ। ਪਸ਼ੂ ਨੇ ਮਰਨਾ ਹੀ ਗਲੂਕੋਸ ਦੀ ਕਮੀ ਨਾਲ ਹੈ। ਸ਼ੱਕਰ ਦੇ ਸਕਦੇ ਹੋ, ਗਲਿਸਰੀਨ ਹੈਗੀ, ਦੋ ਸੌ ਤਿੰਨ ਸੌ ਐਮ ਐਲ ਗਲਿਸਰੀਨ ਦੇ ਸਕਦੇ ਹੋ। ਬਹੁਤ ਵਧੀਆ ਪ੍ਰੋਡਕਟ ਹੈਗੇ। ਇੱਕ ਇਹੋ ਜਿਹਾ ਪ੍ਰੋਡਕਟ ਮੈਂ ਵਰਤਿਆ ਪਿਛਲੇ ਸਾਲ, ਬਹੁਤ ਤਜਰਬੇ ਕੀਤੇ, ਬੋਬੀ ਗਲੂਕਾਜਨ ਆਉਂਦਾ ਇੱਕ। ਬੋਬੀ ਗਲੂਕਾਜਨ ਤੁਸੀਂ ਦੋ ਤਿੰਨ ਸੌ ਐਮ ਐਲ ਰੋਜ਼ ਦਾ, ਦੋ ਤਿੰਨ ਸੌ ਗ੍ਰਾਮ ਰੋਜ਼ ਦਾ, ਪੰਦਰਾਂ ਵੀਹ ਦਿਨ ਪੱਚੀ ਦਿਨ ਦਿਓ, ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਪਸ਼ੂ ਦੀ ਰਿਕਵਰੀ ਕਿਵੇਂ ਹੁੰਦੀ ਹੈਗੀ। ਮੈਂ ਦੇਖਿਆ ਮਾਹਰ ਮਾਹਰ ਦਾ ਜਿਹੜਾ ਇਲਾਜ ਹੈ ਉਹ ਖਤਮ ਹੋਣ ਤੋਂ ਬਾਅਦ ਵੀ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ ਹੈਗੀ। ਟਰੇਸ ਮਿਨਰਲ, ਲਘੂ ਤੱਤ ਜਿਹਦੀ ਆਪਾਂ ਗੱਲ ਕੀਤੀ ਹੈ, ਆਮਲਾ ਪਾਊਡਰ ਜਾਂ ਵਿਟਾਮਿਨ ਸੀ ਦੇ ਟੀਕੇ, ਤੇ ਤੀਜੀ ਇਹ ਜਿਹੜੇ ਇਹ ਗਲੂਕੋਸ ਵਧਾਉਣ ਵਾਲੇ ਪ੍ਰੋਡਕਟ ਨੇ, ਜਿਵੇਂ ਗੁੜ ਹੈ, ਸ਼ੱਕਰ ਹੈ, ਗਲਿਸਰੀਨ ਹੈ, ਬੋਬੀ ਗਲੂਕਾਜਨ ਹੈ, ਇਹ ਦਿਓ। ਬਾਈਪਾਸ ਫੈਟ ਹੈ, ਬਾਈਪਾਸ ਫੈਟ ਦੇ ਸਕਦੇ ਹੋ, ਬਹੁਤ ਵਧੀਆ, ਦੋ ਸੌ ਤਿੰਨ ਸੌ ਗ੍ਰਾਮ ਦੇ ਸਕਦੇ ਹੋ। ਇਹ ਚੀਜ਼ਾਂ ਨੇ ਤੁਹਾਡਾ ਪਸ਼ੂ ਬਚਾਉਣਾ ਹੈ। ਅਖੀਰਲੀ ਗੱਲ ਮੈਂ ਕਹੂੰਗਾ ਵੀ ਇਹ ਪੰਜੇ ਗੱਲਾਂ ਤੇ ਅਮਲ ਕਰੋ। ਲੋਕ ਵੀਡੀਓ ਮੈਂ ਦੇਖਿਆ, ਬਹੁਤ ਸਾਰੇ ਲੋਕ ਮੈਂ ਦੇਖਿਆ ਵੀਡੀਓ ਨੂੰ ਇਦਾਂ ਦੇਖਦੇ ਜਿਵੇਂ ਰੇਡੀਓ ਚੱਲਦਾ ਹੁੰਦਾ ਨਾ, ਬੰਦਾ ਕੰਮ ਕਰਦੇ ਸੁਣੀ ਜਾਂਦਾ, ਇਦਾਂ ਨਹੀਂ ਚੱਲਣਾ ਹੈਗਾ। ਇਹ ਚੀਜ਼ਾਂ ਕਰਨੀਆਂ ਪੈਣੀਆਂ, ਲਿਖਣੀਆਂ ਪੈਣੀਆਂ। ਗਾਵਾਂ ਬਹੁਤ ਵਧੀਆ ਹੋ ਗਈਆਂ, ਮੱਝਾਂ ਬਹੁਤ ਵਧੀਆ ਹੋ ਗਈਆਂ, ਜੇ ਸਹੀ ਇਲਾਜ ਨਾ ਕੀਤਾ ਤਾਂ ਜਿਹੜੇ ਮਸਲੇ ਹੈ ਇਹ ਇਕੱਲੀਆਂ ਦਵਾਈਆਂ ਨਾਲ ਨਹੀਂ ਹੱਲ ਹੋਣੇ। ਇਹ ਮਸਲੇ ਖੁਰਾਕ ਦੇ ਹੈ, ਇਹ ਦਵਾਈਆਂ ਨਾਲ ਨਹੀਂ ਹੱਲ ਹੋਣੇ। ਹੱਲ ਇਹ ਖੁਰਾਕ ਨਾਲ ਹੀ ਹੋਣਾ, ਇਲਾਜ ਦਵਾਈਆਂ ਨਾਲ ਹੋ ਜਾਣਾ ਪਰ ਮਸਲਾ ਖੁਰਾਕ ਨਾਲ ਹੀ ਹੱਲ ਹੋਣਾ। ਖੁਰਾਕੀ ਮਸਲੇ ਖੁਰਾਕ ਨਾਲ ਹੀ ਹੱਲ ਹੋਣੇ, ਦਵਾਈਆਂ ਨਾਲ ਨਹੀਂ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।